ਤੇ ਆਪਾਂ ਕਬੀਰ ਸਾਹਿਬ ਦੇ ਸ਼ਲੋਕ ਜਿਹੜੇ ਪਾਏ ਸੀ ਲਾਈਵ ਹੋ ਕੇ, ਕਿਉਂਕਿ ਲਾਈਵ ਹੋਣ ਨਾਲ ਭਾਵੇਂ ਆਪਾਂ ਦਸ ਕੁ ਮਿੰਟਾਂ ਦੀ ਵੀਡੀਓ ਬਣਾਉਂਦੇ ਆ, ਉਹ ਜ਼ਿਆਦਾ ਲੋਕਾਂ ਤੱਕ ਪਹੁੰਚਦੀ ਹੈ, ਮੈਨੂੰ ਇਹ ਲੱਗਦਾ। ਤੇ ਸੋ ਆਪਾਂ ਸ਼ੁਰੂ ਕਰਦੇ ਹਾਂ। ਆਪਾਂ ਗੱਲ ਕੀਤੀ ਸੀ ਮਾਲਾ ਬਾਰੇ। ਕਬੀਰ ਸਾਹਿਬ ਕਹਿੰਦੇ ਸੀ ਮੇਰੀ ਸਿਮਰਨੀ ਰਸਨਾ ਦੇ ਉੱਤੇ ਰਾਮ ਹੈ। ਉਹ ਆਪਾਂ ਨੇ ਪੂਰੀ ਖੋਲ ਕੇ, ਜਿਨ੍ਹਾਂ ਨੇ ਨਹੀਂ ਤਾਂ ਆਪਣੀ YouTube ਦੇ ਉੱਤੇ ਜਾ ਕੇ ਤੁਸੀਂ ਲਾਈਵ ਮਾਲਾ ਬਾਰੇ ਭਰ ਦਿਓ ਵਿਚਾਰ ਗੁਰਬਾਣੀ, ਕਬੀਰ ਸਾਹਿਬ ਕੀ ਕਹਿੰਦੇ ਨੇ, ਉਹ ਤੁਹਾਡੇ ਸਾਹਮਣੇ ਆ ਜਾਣਗੇ। ਸੋ ਗੁਰਮੁਖ ਪਿਆਰਿਓ, ਅੱਜ ਅੱਗੇ ਆਪਾਂ ਸ਼ੁਰੂ ਕਰਦੇ ਹਾਂ। ਕਬੀਰ ਸਾਹਿਬ ਕਹਿੰਦੇ, ਕਬੀਰ ਡਗਮਗ ਕਿਆ ਕਰੇ, ਕਹਾਂ ਡੁਲਾਵੇਂ ਜੀਉ, ਸਰਬ ਸੁਖ ਕੋ ਨਾਇਕੋ RAM ਨਾਮ ਰਸ ਪੀਓ। ਕਬੀਰ ਸਾਹਿਬ ਕਹਿੰਦੇ ਵੀ ਇਹ ਦੁਨੀਆ ਦੇ ਲੋਕੋ, ਆਪਣੇ ਆਪ ਨੂੰ ਕਹਿੰਦੇ ਨੇ ਕਬੀਰ, ਕਬੀਰ ਕਹਿੰਦੇ ਕਬੀਰ ਤੂੰ ਮਨ ਜਾ ਤੇਰਾ ਕਿਉਂ ਡੋਲੀ ਜਾਂਦਾ, ਡਗਮਗ ਕਿਉਂ ਕਰਦਾ, ਕਿਉਂ ਕਰਦਾ ਭਲਾ? ਕਹਿੰਦੇ ਵੀ ਕਿਉਂ ਆਪਦਾ ਜੀ ਡੁਲਾਉਣਾ, ਵੀ ਕਾਹਦੇ ਵਾਸਤੇ ਡੁਲਾਉਣਾ? ਤੂੰ ਨਾ ਇੱਕ ਕੰਮ ਕਰ, ਸਰਬ ਸੁਖ ਕੋ ਨਾਇਕੋ, ਸਾਰੇ ਸੁੱਖਾਂ ਦਾ ਜਿਹੜਾ ਨਾਇਕ ਹੈ ਰਾਮ ਨਾਮ ਰਸ ਜਿਹੜਾ, ਉਹ ਪੀ ਲੈ ਤੂੰ। ਹੁਣ ਮਨੁੱਖ ਜਿਹੜਾ ਰੱਬ ਨੂੰ ਯਾਦ ਕਰਦਾ ਨਾ, ਉਹ ਇੱਕ ਵੱਖਰੇ ਰੱਬ ਨੂੰ ਯਾਦ ਕਰਦਾ ਜਿਹੜਾ ਕਿ ਵੀ ਸ੍ਰਿਸ਼ਟੀ ਤੋਂ ਵੱਖਰਾ ਰਹਿੰਦਾ। ਮੈਨੂੰ ਲੱਗਦਾ ਵੀ ਨੱਬੇ ਪਰਸੈਂਟ ਲੋਕ ਜਾਂ ਪਚਾਨਵੇਂ ਪਰਸੈਂਟ ਲੋਕ ਇਹ ਗੱਲ ਮੰਨਦੇ ਆ ਵੀ ਸ੍ਰਿਸ਼ਟੀ ਬਣਾਉਣ ਵਾਲਾ ਹੋਰ ਹੈ ਤੇ ਸ੍ਰਿਸ਼ਟੀ ਹੋਰ ਹੈ। ਤੇ ਗੁਰਬਾਣੀ ਕਹਿੰਦੀ ਨਹੀਂ ਭਾਈ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ, ਇੱਕ ਪਰਮਾਤਮਾ ਆਪ ਹੀ ਫੈਲ ਗਿਆ। ਉਸ ਤੋਂ ਬਾਅਦ ਫਿਰ ਮਨੁੱਖ ਕੋਲੇ ਕੀ ਹੁੰਦਾ ਹੈ, ਉਹ ਦੇਖਦਾ ਵੀ ਜਿਹੜਾ ਡਰ ਉਹਦੇ ਅੰਦਰ ਬੈਠਾ ਹੈ, ਉਹ ਇੱਕ ਸਵਾਰਥ ਹੈ ਤੇ ਇੱਕ ਡਰ ਹੈ। ਦੋ ਚੀਜ਼ਾਂ ਕਰਕੇ ਉਹ ਰੱਬ ਨੂੰ ਜਿਹੜਾ ਬਾਹਰ ਰਹਿੰਦਾ ਸ੍ਰਿਸ਼ਟੀ ਤੋਂ, ਕਿਤੇ ਉੱਚੀ ਜਗ੍ਹਾ ਤੇ ਰਹਿੰਦਾ, ਸੱਤਵੇਂ ਆਕਾਸ਼ 'ਚ ਰਹਿੰਦਾ, ਕਿਤੇ ਧਾਰਮਿਕ ਸਥਾਨ ਤੇ ਰਹਿੰਦਾ, ਉਹ ਉਸ ਨੂੰ ਮੰਨਦਾ ਹੋਇਆ ਇੱਕ ਡਰ ਕਰਕੇ ਮੰਨਦਾ ਵੀ ਜਿਹੜਾ ਮੇਰੇ ਕੋਲੇ ਮਟੀਰੀਅਲ ਜਾਂ ਮੇਰੇ ਕੋਲੇ ਪਦਾਰਥ ਮੇਰੇ ਕੋਲੇ ਹੈਗਾ ਉਹ ਘਟੇ ਨਾ ਇੱਕ ਤਾਂ, ਦੂਜਾ ਮੈਨੂੰ ਜਿਹੜਾ ਵੱਧ ਮਿਲੇ, ਜਿਹੜਾ ਥੋੜੀ ਖੇਚਲਾ ਨਾਲ ਥੋੜੀ ਮਿਹਨਤ ਨਾਲ ਤੇ ਮੈਨੂੰ ਅੱਗੇ ਬਹੁਤ ਕੁਝ ਮਿਲੇ, ਤੇ ਜਿਹੜਾ ਮੇਰੇ ਕੋਲੇ ਹੈਗਾ ਇਹਦੇ ਚੋਂ ਕੁਝ ਘਟੇ ਨਾ। ਇਹਨਾਂ ਚੀਜ਼ਾਂ ਨੂੰ ਲੈ ਕੇ ਮਨੁੱਖ ਮੰਗਦਾ ਰਹਿੰਦਾ ਹੈ ਤੇ ਇੱਕ ਰੱਬ ਨੂੰ ਆਪਣੇ ਮਨ ਵਿੱਚ, ਅਹ ਕਾਲਪਨਿਕ ਰੱਬ ਨੂੰ ਆਪਣੇ ਮਨ ਵਿੱਚ ਵਸਾ ਕੇ ਉਹਨੂੰ ਯਾਦ ਕਰਦਾ ਰਹਿੰਦਾ ਹੈ।
ਹੁਣ ਉਹ ਤਾਂ ਸਾਰਿਆਂ 'ਚ ਰਮਿਆ ਹੋਇਆ, ਜਿਹੜਾ ਸਾਰਿਆਂ 'ਚ ਰਮਿਆ ਹੈ। ਤੇ ਇਸ ਕਰਕੇ ਕਬੀਰ ਸਾਹਿਬ ਕਹਿੰਦੇ, ਜਦੋਂ ਤੂੰ ਜਿੰਨਾ ਚਿਰ ਇਹ ਮੇਰੇ ਮੰਨਾ, ਜਿੰਨਾ ਚਿਰ ਤੂੰ ਆਪਣੀ ਸ੍ਰਿਸ਼ਟੀ ਤੋਂ ਵੱਖਰਾ ਰਹਿੰਦੇ ਹੋਏ ਰੱਬ ਨੂੰ ਮੰਨੇਗਾ ਨਾ, ਓਨਾ ਚਿਰ ਤੂੰ ਐਂ ਡਗਮਗੀ ਕਰੀ ਜਾਏਗਾ। ਤੇਰਾ ਜਿਹੜਾ ਮਨ ਹੈ ਉਹ ਡੋਲਦਾ ਰਹੂਗਾ, ਡਗਮਗ ਕਰੀ ਜਾਊਗਾ, ਤੇਰਾ ਜੀ ਡੋਲਦਾ ਰਹੂਗਾ, ਤੇਰੇ 'ਚ ਦ੍ਰਿੜਤਾ, ਵਿਸ਼ਵਾਸ, ਸੈਲਫ ਕੌਨਫੀਡੈਂਸ ਨਹੀਂ ਆ ਸਕਦਾ। ਆਤਮ ਵਿਸ਼ਵਾਸ ਦੇ ਉੱਤੇ ਹੈ। ਫਿਰ ਤੂੰ ਉਸ ਰਾਮ ਨਾਮ ਦੇ ਰਸ ਨੂੰ ਪੀਣਾ ਕਰ। ਸੋ ਗੁਰੂ ਪਿਆਰਿਓ, ਰਾਮ ਨਾਮ ਦਾ ਰਸ ਕੀ ਹੈ? ਉਹ ਹੈ ਸੱਚ ਨੂੰ ਧਾਰਨ ਕਰਨਾ, ਗੁਣਾਂ ਨੂੰ ਧਾਰਨ ਕਰਨਾ। ਜਦੋਂ ਤੁਸੀਂ ਗੁਣ ਧਾਰਨ ਕਰ ਲਏ, ਤੁਹਾਡੀਆਂ ਅੱਖਾਂ ਨਾਲ ਤੁਸੀਂ ਚੰਗਾ ਦੇਖੋਗੇ ਤਾਂ ਰਸ ਪੀ ਰਹੇ ਹੋ, ਰਾਮ ਰਸ ਅੰਮ੍ਰਿਤ ਪੀ ਰਹੇ ਹੋ। ਮੂੰਹ ਨਾਲ ਮਿੱਠਾ ਬੋਲਣਾ ਵੀ ਅੰਮ੍ਰਿਤ ਪੀਣਾ ਹੈ, ਕੰਨਾਂ ਨਾਲ ਚੰਗਾ ਸੁਣਨਾ ਵੀ ਅੰਮ੍ਰਿਤ ਪੀਣਾ ਹੈ, ਮੂੰਹ ਨਾਲ ਚੰਗਾ ਖਾਣਾ ਵੀ ਅੰਮ੍ਰਿਤ ਪੀਣਾ ਹੈ, ਰਸ ਪੀਣਾ ਹੈ। ਕਹਿੰਦੇ ਕਬੀਰ ਕੰਚਲ ਕੇ ਕੰਚਨ ਕੇ ਕੁੰਡਲ ਬਣੇ, ਉੱਪਰ ਲਾਲ ਜੜਾਓ। ਕਹਿੰਦੇ ਬੰਦੇ ਦੇ ਸੋਨੇ ਦੇ ਕੁੰਡਲ ਪਾਏ ਹੋਣ, ਭਾਵ ਅਮੀਰ ਹੋਵੇ, ਵੱਧ ਤੋਂ ਵੱਧ ਅਮੀਰ ਹੋਵੇ, ਉੱਪਰ ਲਾਲ ਜੜਾਓ। ਜਿਹੜੇ ਕੁੰਡਲਾਂ ਦੇ ਉੱਤੇ ਉੱਤੇ ਫੇਰ ਅੱਗੇ ਲਾਲ ਜੜੇ ਹੋਣ, ਉਹਦੀ ਭਾਵ ਇੰਨੀ ਕੀਮਤ ਹੋਵੇ, ਬੇ ਬੇਕੀਮਤੀ ਹੋਣ, ਇਹਨਾਂ ਉਹਦੇ ਸਮਾਨ ਹੋਵੇ ਕੋਲੇ, ਕੰਨਾਂ 'ਚ ਵੀ ਪਾਇਆ ਹੋਵੇ ਤੇ ਘਰੇ ਵੀ ਹੋਵੇ। ਦੀਸੇ ਦਾਧੇ ਕੰਨ ਜਿਉ ਜਿਨ ਮਨ ਨਾਹੀ ਨਾਉ। ਉਹ ਸੜੇ ਹੋਏ ਕਾਨੇ ਵਾਂਗ ਨੇ। ਜਿਹੜੇ ਪੁਰਾਣੇ ਬਜ਼ੁਰਗ ਨੇ ਨਾ, ਉਹਨਾਂ ਨੇ ਉਹ ਦੇਖਦੇ ਰਹਿੰਦੇ ਆ, ਜਦੋਂ ਕਿਤੇ ਆਪਣੇ ਖਾਲਾਂ ਖੱਬਿਆਂ ਦੇ ਉੱਤੇ ਸਰਕੜਾ ਹੁੰਦਾ ਸੀ, ਸਰਕੜਾ, ਉਹ ਸਰਕੜੇ ਨੂੰ ਜਦੋਂ ਅੱਗ ਲਾਈ ਜਾਂਦੀ ਸੀ ਤੇ ਉਹ ਕਾਨੇ, ਉਹ ਜਿਹੜੀ ਪਰਾਲੀ ਸੀ ਸਰਕੜੇ ਦੀ, ਉਹ ਮੱਚ ਜਾਂਦੀ ਤੇ ਕਾਨੇ ਨਾ ਕਾਲੇ ਹੋ ਜਾਂਦੇ, ਐ ਚਮਕਣ ਲੱਗ ਜਾਂਦੇ ਸੀ ਬਹੁਤ ਵਧੀਆ। ਪਰ ਜਦੋਂ ਦੇਖਦੇ ਵਿੱਚੋਂ ਥੋਥੇ ਹੁੰਦੇ, ਉਹ ਵਿੱਚੋਂ ਸੁਆਹ ਸੀ ਉਹਨਾਂ ਦੇ, ਉੱਤੋਂ ਵਧੀਆ ਲੱਗਦੇ, ਵਿੱਚੋਂ ਸੁਆਹ। ਉਹ ਚੀਜ਼ਾਂ ਨੂੰ ਦੇਖ ਕੇ ਕਬੀਰ ਸਾਹਿਬ ਕਹਿੰਦੇ ਕਹਿੰਦੇ ਜਿੰਨਾ ਜਿਹੜੇ ਕਿੰਨੇ ਮਰਜ਼ੀ ਅਮੀਰ ਲੋਕ ਹੋਣ, ਜੇ ਸੱਚ ਤੇ ਨਹੀਂ ਚੱਲਦੇ ਤਾਂ ਉਹ ਉਹਨਾਂ ਸੜੇ ਹੋਏ ਮੱਚੇ ਹੋਏ ਸਰਕੜੇ ਦੇ ਕਾਨਿਆਂ ਵਾਂਗ ਨੇ। ਉੱਤੋਂ ਤਾਂ ਚਮਕ ਹੈਗੀ ਹੈ, ਸੋਨੇ ਦੇ ਕੁੰਡਲ ਪਾਏ ਐ, ਲਾਲ ਜੜੇ ਹੋਏ, ਪਰ ਵਿੱਚ ਉਹਨਾਂ ਦੇ ਕੁਛ ਨਹੀਂ। ਇਦਾਂ ਕਹਿੰਦੇ ਉਹਨਾਂ ਦੇ ਭਾਈ ਅੰਦਰ, ਜਿਨ੍ਹਾਂ ਦੇ ਅੰਦਰ ਨਾਮ ਨਹੀਂ ਹੈ, ਗਿਆਨ ਨਹੀਂ ਹੈ, ਸੱਚ ਦਾ ਪਿਆਰ ਨਹੀਂ ਹੈਗਾ, ਭਾਵ ਸੱਚ ਦੇ ਉਹ ਦੂਰ ਨੇ, ਉਹ ਇਉਂ ਨੇ ਜਿਵੇਂ ਸੜੇ ਹੋਏ ਕਾਨੇ ਹੋਣ। ਕਿੰਨੀ ਸੋਹਣੀ ਉਦਾਹਰਨ ਦਿੱਤੀ ਹੈ ਸਾਨੂੰ। ਤੇ ਅੱਗੇ ਕੀ ਕਹਿੰਦੇ ਨੇ? ਅੱਗੇ ਕਹਿੰਦੇ ਕਬੀਰ ਐਸਾ ਏਕ ਆਧ ਜੋ ਜੀਵਤ ਮਿਰਤਕ ਹੋਏ। ਕਹਿੰਦੇ ਦੁਨੀਆ ਦੇ ਉੱਤੇ ਇੱਕ ਅੱਧਾ ਬੰਦਾ ਹੀ ਹੈ ਜਿਹੜਾ ਜਿਉਂਦਾ ਆਪਣੇ ਆਪ ਨੂੰ ਐ ਕਹੇ ਵੀ ਮੈਂ ਕੁਛ ਨਹੀਂ, ਜ਼ੀਰੋ ਆਈ, ਆਪਣੇ ਆਪ ਨੂੰ ਜ਼ੀਰੋ ਮੰਨੇ, ਕਿਉਂਕਿ ਅੱਜ ਸਾਰੀ ਦੁਨੀਆ ਆਪਣੇ ਆਪ ਨੂੰ ਹੀਰੋ ਮੰਨਦੀ ਹੈ।
ਸਾਰੀ ਦੁਨੀਆ ਆਪਣੇ ਆਪ ਨੂੰ ਹੀਰੋ ਮੰਨਦੀ ਹੈ, ਪਰ ਕਹਿੰਦੇ ਕੋਈ ਇੱਕ ਅੱਧਾ ਹੀ ਹੈ ਜਿਹੜਾ ਆਪਣੇ ਆਪ ਨੂੰ ਜ਼ੀਰੋ ਮੰਨਦਾ ਹੈ, ਮਾੜਾ ਮੰਨਦਾ ਹੈ। ਨਹੀਂ ਤਾਂ ਅਗਲੇ ਨੂੰ ਜੇ ਕਿਸੇ ਨੂੰ ਕਹਿ ਦੇਣਾ, ਹੁਣ ਬਾਣੀ ਵਿੱਚ ਦੇਖੋ ਕਿੱਡਾ ਲਿਖਿਆ, ਮੈਂ ਪਾਪੀ ਤੂੰ ਬਖਸ਼ਣਹਾਰ। ਅਸੀਂ ਪੜ੍ਹਦੇ ਹਾਂ, ਉਦੋਂ ਅਸੀਂ ਦੂਜੇ ਨੂੰ ਐਵੇਂ ਲੱਗਦਾ ਵੀ ਇਹ ਜਿਹੜਾ ਪੜ੍ਹਨ ਵਾਲਾ ਨਾ, ਇਹ ਐਂ ਕਹਿੰਦਾ ਵੀ ਮੈਂ ਪਾਪੀ ਹਾਂ। ਤੇ ਤੁਸੀਂ ਉਹਨੂੰ ਆਵਾਜ਼ ਮਾਰਦੇ ਹੋ ਬਾਅਦ ਦੇ ਵਿੱਚ, ਇੱਕ ਮਜ਼ਾਕ ਦੇ ਤੌਰ ਤੇ ਕਹਿ ਦਿਓ ਵੀ ਪਾਪੀ ਜੀ ਕੀ ਹਾਲ ਨੇ ਭਾਈ ਤੁਹਾਡੇ, ਤੇ ਤੁਹਾਡੇ ਗਲ ਪੈ ਜਾਣਗੇ। ਉਦੋਂ ਜਦੋਂ ਬਾਣੀ ਪੜ੍ਹਦਾ ਉਦੋਂ ਇਉਂ ਲੱਗਦਾ ਵੀ ਇਹ ਆਪਣੇ ਆਪ ਨੂੰ ਕਹਿ ਰਿਹਾ ਵੀ ਮੈਂ ਪਾਪੀ ਤੂੰ ਬਖਸ਼ਣਹਾਰ। ਉੱਥੇ ਅਸੀਂ ਨਿਮਰਤਾ ਰੱਖਣੀ ਹੈ, ਜਿਵੇਂ ਉਹ ਬਾਣੀ ਪੜ੍ਹਨ ਲੱਗਿਆ ਨਿਮਰਤਾ ਰੱਖਦਾ, ਐਵੇਂ ਬਾਹਰ ਆ ਕੇ ਵੀ ਰੱਖੇ। ਬਾਹਰ ਤਾਂ ਪਾਪੀ ਕਹੇ ਤੋਂ ਗਲ ਪੈ ਜਾਊਗਾ। ਇਦਾਂ ਅਸੀਂ ਵਿੱਚੋਂ ਕੁਛ ਹੋਰ ਆ, ਬਾਹਰੋਂ ਹੋਰ ਆ। ਤੇ ਮਹਾਰਾਜ ਕਹਿੰਦੇ, ਕਬੀਰ ਸਾਹਿਬ ਕਹਿੰਦੇ ਵੀ ਉਹ ਇੱਕ ਅੱਧਾ ਹੀ ਹੈ ਜਿਹੜਾ ਆਪਣੇ ਆਪ ਨੂੰ ਜ਼ੀਰੋ ਮੰਨਦਾ, ਨਹੀਂ ਸਾਰੇ ਹੀਰੋ ਮੰਨਦੇ ਆ। ਕਹਿੰਦੇ ਨਿਰਭੈ ਹੋਏ ਕਿਆ ਗੁਣ ਰਵੈ, ਜਤ ਪੇਖੋਂ ਤਤ ਸੋਏ। ਕਹਿੰਦੇ ਜਿੱਥੇ ਵੀ ਤੁਸੀਂ ਦੇਖਦੇ ਹੋ ਉੱਥੇ ਤੁਹਾਨੂੰ ਰੱਬ ਦਿਸਣ ਲੱਗ ਜਾਊਗਾ। ਡਰਦੀ ਰੱਬ ਰੱਬ ਕਰਦੀ, ਲੋਕੀ ਕਹਿੰਦੇ ਛੂਈ ਮੁਈ ਛੂਈ ਮੁਈ। ਹੰਸਰਾਜ ਦਾ ਗਾਇਆ ਹੋਇਆ ਇਹ ਪੰਕਤੀ ਹੈ ਤੇ ਇਹ ਇੱਕ ਤੱਤ ਹੈ, ਵਧੀਆ ਗੱਲ ਬੋਲੀ ਹੈ। ਸਾਰੀ ਦੁਨੀਆ ਡਰਦੀ ਕਰਦੀ ਹੈ ਤੇ ਕਬੀਰ ਸਾਹਿਬ ਕਹਿੰਦੇ ਡਰ ਤੋਂ ਨਿਰਭੈ ਹੋ ਜੋ, ਭੈ ਤੋਂ ਰਹਿਤ ਹੋ ਕੇ ਹਰੀ ਦੇ ਗੁਣ ਗਾਓ। ਰੱਬ ਦਾ ਨਾਮ ਤਾਂ ਸਾਡੇ ਡਰ ਦੂਰ ਕਰਦਾ ਹੈ, ਪਰ ਅਸੀਂ ਰੱਬ ਦੇ ਨਾਂ ਤੇ ਡਰੀ ਜਾਂਦੇ ਹਾਂ। ਇਦਾਂ ਗੁਰਮੁਖ ਪਿਆਰਿਓ ਕਹਿੰਦੇ ਜਤ ਜਤ ਪੇਖੋਂ ਤਤ ਸੋਏ, ਜਿੱਥੇ ਵੀ ਤੁਸੀਂ ਦੇਖਦੇ ਹੋ ਹਵਾ, ਉੱਥੇ ਹੀ ਤੁਹਾਨੂੰ ਰੱਬ ਦਿਸੂਗਾ, ਕਿਉਂਕਿ ਹਵਾ ਦੇ ਵਿੱਚ ਵੀ ਆ ਉਹ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ। ਜਲ ਪਾਣੀ ਦੇ ਵਿੱਚ, ਤੁਸੀਂ ਪਾਣੀ ਦਾ ਗਲਾਸ ਪੀਓਗੇ ਤੇ ਦੇਖੋ, ਜਦੋਂ ਸਿਕੰਦਰ ਨੂੰ ਕਿਹਾ ਸੀ ਨਾ ਵੀ ਸਿਕੰਦਰ ਜੀ, ਸਿਕੰਦਰ ਨੇ ਬਹੁਤ ਜ਼ਿਆਦਾ ਰਾਜ ਆਪਣੇ ਆਪ ਨੂੰ ਲੁੱਟ ਲਏ, ਜਦੋਂ ਵੱਡਾ ਤਕੜਾ ਰਾਜਾ ਬਣ ਗਿਆ। ਇੱਕ ਫਕੀਰ ਕਹਿੰਦਾ ਸਿਕੰਦਰ ਜੀ, ਕਹਿੰਦੇ ਤੁਸੀਂ ਇਉਂ ਮੰਨੋ ਵੀ ਤੁਸੀਂ ਇੱਕ ਰੇਗਿਸਤਾਨ ਦੇ ਵਿੱਚ ਘਿਰ ਗਏ, ਕਹਿੰਦੇ ਅੱਜ ਕਿੱਡੇ ਕੁ ਰਾਜੇ ਹੋ? ਕਹਿੰਦਾ ਜੀ ਅਸੀਂ ਸਾਰੇ ਰਾਜ ਜਿੱਤ ਲਏ, ਬਹੁਤ ਵੱਡਾ ਰਾਜਾ। ਸਿਕੰਦਰ ਆਪਣੇ ਆਪ ਨੂੰ ਗੁਮਾਨ ਦੇ ਵਿੱਚ ਬੋਲਦਾ ਸੀ। ਫਕੀਰ ਸਾਹਿਬ ਕਹਿੰਦੇ ਇਉਂ ਕਰ, ਤੂੰ ਇੱਕ ਕਲਪਨਾ ਕਰਕੇ ਦੇਖ ਵੀ ਤੂੰ ਨਾ ਰੇਗਿਸਤਾਨ ਦੇ ਵਿੱਚ ਘਿਰ ਗਿਆ ਤੇ ਉੱਥੇ ਤੈਨੂੰ ਪਾਣੀ ਨਹੀਂ ਮਿਲਿਆ, ਪੰਜਾਹ ਪੰਜਾਹ ਕੋਹ ਤੇ ਪਾਣੀ ਨਹੀਂ ਹੈਗਾ, ਤੇ ਉਹਦੇ ਬਾਅਦ ਕੀ ਹੋਇਆ ਵੀ ਤੂੰ ਵਿਆਕੁਲ ਹੋ ਗਿਆ ਤੇ ਇਹਦਾ ਤੇ ਬਹੁਤ ਲੱਗੀ, ਪਿਆਸ ਬਹੁਤ ਲੱਗੀ, ਤੇ ਕੀ ਹੋਇਆ ਫਿਰ ਤੈਨੂੰ? ਜਦੋਂ ਤੂੰ ਵਿਆਕੁਲ ਹੋ ਗਿਆ, ਤੇਰੇ ਕੋਲ ਇੱਕ ਬੰਦਾ ਪਾਣੀ ਦਾ ਗਲਾਸ ਲੈ ਕੇ ਆ, ਤੂੰ ਉਸ ਪਾਣੀ ਦੇ ਗਲਾਸ ਦੀ ਕਿੰਨੀ ਕੀਮਤ ਦੇ ਦੇਗਾ? ਕਹਿੰਦਾ ਜੀ ਮੈਂ ਉਸ ਪਾਣੀ ਦੇ ਗਲਾਸ ਦੀ ਕੀਮਤ ਅੱਧਾ ਰਾਜ ਦੇ ਦੂੰਗਾ।
ਤੇ ਫਕੀਰ ਸਾਹਿਬ ਕਹਿੰਦੇ, ਨਹੀਂ ਵੀ ਇੰਨਾ ਸਸਤਾ ਉਹਨੇ ਵੇਚਣਾ ਨਹੀਂ, ਉਹ ਤਾਂ ਵੇਚਦਾ ਨਹੀਂ ਹੈਗਾ। ਕਹਿੰਦਾ ਜੀ ਮੈਂ ਸਾਰਾ ਰਾਜ ਦੇ ਦੂੰਗਾ। ਉਹ ਫਕੀਰ ਜੀ ਕਹਿੰਦੇ, ਗੱਲ ਸੁਣ ਸਿਕੰਦਰ, ਤੇਰਾ ਜਿਹੜਾ ਰਾਜ ਹੈ ਜਿਹਦਾ ਤੂੰ ਹੰਕਾਰ ਕਰਦਾ, ਇੱਕ ਪਾਣੀ ਦੇ ਗਲਾਸ ਤੋਂ ਵੀ ਘੱਟ ਕੀਮਤ ਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਾਣੀ ਦੇ ਗਲਾਸ ਤੋਂ ਤੇਰਾ ਰਾਜ ਘੱਟ ਕੀਮਤ ਦਾ ਕਿਉਂ? ਕਿਉਂਕਿ ਉਹਦੇ ਵਿੱਚ ਉਹ ਆਪ ਹੈ, ਜਲ ਥਲ, ਜਲ ਦੇ ਵਿੱਚ ਉਹ ਆਪ ਹੈ, ਉਹਦੇ ਵਿੱਚ ਐਨਰਜੀ ਹੈ, ਉਹਦੇ ਵਿੱਚ ਜੀ ਹੈ। ਪਹਿਲਾ ਪਾਣੀ ਜੀਵ ਹੈ, ਜਿਤ ਹਰਿਆ ਸਭ ਕੋਈ। ਪਾਣੀ ਦੇ ਵਿੱਚ ਪ੍ਰਮਾਤਮਾ ਵਸਦਾ। ਇੱਕ ਪਾਣੀ ਦੇ ਵਿੱਚ ਇੱਕ ਬੂੰਦ ਜਦੋਂ ਅਸੀਂ ਡੁਬੋਦਾ ਨਾ ਸੂਈ ਦੀ, ਉਹਤੇ ਕਰੋੜਾਂ ਜੀ ਚੜ੍ਹ ਜਾਣਾ ਪਾਣੀ ਦਾ, ਉਹਨਾਂ ਦੇ ਵਿੱਚ ਵੀ ਸਮਾਇਆ ਹੋਇਆ। ਤੇ ਗਲਾਸ ਦੇ ਵਿੱਚ ਕਿੰਨਾ ਹੋਊਗਾ? ਤੇ ਤੂੰ ਕਿੰਨੇ ਗਲਾਸ ਪੀ ਗਿਆ ਅੱਜ ਤੱਕ? ਸਿਕੰਦਰ ਨੂੰ ਕਿਹਾ। ਆਪਾਂ ਵੀ ਇਹੀ ਗੱਲ ਸੋਚਦੇ ਹਾਂ, ਕਿੰਨੇ ਵਾਰੀ ਕਿੰਨਾ ਪਾਣੀ ਪੀ ਗਿਆ ਤੂੰ, ਤੇ ਕਦੇ ਸ਼ੁਕਰਾਨਾ? ਤੇਰੇ ਅੰਦਰ ਉਹ ਆਪ ਜਾ ਕੇ ਤੇਰਾ ਪਦ ਪਾਲਣਾ ਕਰ ਰਿਹਾ। ਹਵਾ ਦੇ ਵਿੱਚ ਅੰਦਰ ਜਾ ਕੇ ਖਤਮ ਹੁੰਦਾ ਹੈ, ਆਪਣਾ ਆਪ ਵਾਰ ਕੇ ਤੈਨੂੰ ਪਾਲ ਰਿਹਾ, ਪ੍ਰਤਪਾਲੈ ਨਿਤ ਸਾਰ ਸੰਭਾਲੈ, ਨਿਤ ਤੈਨੂੰ ਸਾਰਦਾ, ਤੈਨੂੰ ਸੰਭਾਲਦਾ। ਧਰਤੀ ਦੇ ਵਿੱਚ ਉਪਜਾਊ ਸ਼ਕਤੀ ਦੇ ਰੂਪ ਚ ਜਲ, ਥਲ, ਥਲ ਦਾ ਭਾਵ ਧਰਤੀ, ਉਹਦੇ ਵਿੱਚ ਉਪਜਾਊ ਸ਼ਕਤੀ ਦੇ ਰੂਪ ਦੇ ਵਿੱਚ ਹੈ ਵੀ ਉਪਜਾਊ ਸ਼ਕਤੀ ਦੇ ਵਿੱਚ ਸਪੇਸ ਦੇ ਰੂਪ ਦੇ ਵਿੱਚ ਆ, ਤੇ ਪੰਜਾਂ ਤੱਤਾਂ ਦੇ ਵਿੱਚ ਸਮਾਇਆ ਹੋਇਆ, ਪੰਜਾਂ ਤੱਤਾਂ ਦੇ ਵਿੱਚ ਸਮਾਇਆ। ਤੇ ਪੰਜ ਤੱਤ ਹੀ ਸਾਡੇ ਅੰਦਰ ਨੇ, ਪੰਜ ਹੀ ਬਾਹਰ ਨੇ। ਅੰਤਰ ਵਸੇ ਬਾਹਰ ਵੀ ਉਹੀ, ਕਲਾ ਧਾਰ ਜਨ ਸਗਲੀ ਮੋਹੀ। ਸਾਡੇ ਅੰਦਰ ਵੀ ਵਸਦਾ ਕਿਉਂਕਿ ਪੰਜ ਤੱਤਾਂ ਦਾ ਸਰੀਰ ਹੈ, ਤੇ ਬਾਹਰ ਵੀ ਹੈ। ਥਾਂ ਥਾਂ ਦੇਖਣ ਲੱਗ ਜਾਂਦਾ। ਕਬੀਰ ਸਾਹਿਬ ਕਹਿੰਦੇ, ਜਤ ਪੇਖੋ ਤਤ ਸੋ, ਜਿੱਥੇ ਵੀ ਮੈਂ ਵੇਖਦਾ ਮੈਂ ਉੱਥੇ ਹੀ ਦੇਖ ਲੂੰਗਾ, ਜੋ ਦੀਸੈ ਸੋ ਤੇਰਾ ਰੂਪ ਹੋ ਜਾਂਦਾ। ਸੋ ਗੁਰਮੁਖ ਪਿਆਰਿਓ, ਤੇ ਇਹ ਵੀਡੀਓ ਜਿਹੜੀ ਆਪਣੀ ਹੈਗੀ ਤਕਰੀਬਨ ਕਿੰਨੇ ਮਿੰਟਾਂ ਦੀ, ਅਹ ਗਿਆਰਾਂ ਕੁ ਮਿੰਟਾਂ ਦੀ ਵੀਡੀਓ ਹੋ ਗਈ ਹੈ ਤਕਰੀਬਨ। ਆਪਾਂ ਇਹ ਅੱਜ ਪੰਜ ਸ਼ਲੋਕਾਂ ਦੀ ਵਿਆਖਿਆ ਹੋ ਚੁੱਕੀ ਹੈ। ਇਸ ਤੋਂ ਬਾਅਦ ਆਪਾਂ ਅਗਲੀ ਪਾਵਾਂਗੇ। ਤੇ ਇੱਕ ਆਪਾਂ ਨੇ ਪਹਿਲੀ ਵੀਡੀਓ ਪਾਈ ਹੋਈ ਹੈ, ਮਾਲਾ ਬਾਰੇ ਆ ਗਈ, ਕਬੀਰ ਮੇਰੀ ਸਿਮਰਨੀ। ਤੇ ਜਿਨ੍ਹਾਂ ਨੇ ਦੇਖੀ ਹੈ, ਲਾਈਕ, ਸ਼ੇਅਰ, ਕਮੈਂਟ ਜਾਂ ਸਬਸਕ੍ਰਾਈਬ ਕੀਤਾ ਹੈ, ਉਹਨਾਂ ਸਾਰਿਆਂ ਦਾ, ਸਬਸਕ੍ਰਾਈਬਰਾਂ ਦਾ ਤਹਿ ਦਿਲੋਂ ਧੰਨਵਾਦ ਹੈ। ਔਰ ਜਿਹੜੇ ਵੀਰ ਰਹਿੰਦੇ ਨੇ, ਦੇਖਦੇ ਨੇ, ਜਿਨ੍ਹਾਂ ਨੂੰ ਚੰਗਾ ਲੱਗਦਾ, ਜਰੂਰ ਸਬਸਕ੍ਰਾਈਬ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਵੀ ਕਰੋ। ਇਸ ਕਰਕੇ ਤੁਹਾਡਾ ਧੰਨਵਾਦ ਹੋਊਗਾ। ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।